ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਲੱਥ ਜਥਾ ਭਾਈ ਕੁਲਦੀਪ ਸਿੰਘ ਜੀ ਧਾਰੜਾ ਤੋਂ ਉਹ ਪਹੁੰਚੇ ਨੇ। ਧਿਆਨ ਦਿਓ ਸੰਗਤ ਜੀ, ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਾਹੀਂ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਹਾਂ, ਇਹ ਇੱਕ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲਾਂ ਰਾਜੇ ਵੜਿੰਗ ਦੀ ਘਰਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ, ਕਿੱਥੇ ਲਾਇਆ ਸੀ? ਨਨਕਾਣਾ ਸਾਹਿਬ ਦੀ ਧਰਤੀ ਤੇ। ਪੱਥਰ ਨੂੰ ਰੋਕਿਆ, ਉੱਥੇ ਅੱਜ ਗੁਰਦੁਆਰੇ ਦਾ ਨਾਂ ਪੰਜਾ ਸਾਹਿਬ ਹੈ। ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਰਲਾ ਰਹੇ ਨੇ। ਇਸ ਪੰਜੇ ਨੇ ਪਾਪ ਕੀਤਾ, ਲੋਕਾਂ ਨਾਲ ਧਰੋਹ ਕੀਤਾ, ਲੋਕਾਂ ਨਾਲ ਡਾਂਗਾਂ ਮਾਰੀਆਂ, ਲੋਕਾਂ ਦੇ ਕਤਲੇਆਮ ਕਰਾਈ, 84 ਵਿੱਚ ਦੰਗੇ ਕਰਾਏ ਗਏ, ਉੱਥੇ ਧੀਆਂ ਸਾਡੀਆਂ ਬੇਇੱਜ਼ਤ ਕੀਤੀਆਂ ਗਈਆਂ। ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਲ ਸਕਦਾ। ਅਸੀਂ ਚੋਣ ਕਮਿਸ਼ਨਰ ਕੋਲੋਂ ਉਸ ਰਾਜੇ ਵੜਿੰਗ ਦੀ ਧਰਮ ਪਤਨੀ ਦੇ ਉੱਤੇ, ਕਿਉਂਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ, ਉਹ 'ਤੇ FIR ਦਰਜ ਹੋਣੀ ਚਾਹੀਦੀ ਸੀ। ਜੇਕਰ ਉਹ 'ਤੇ FIR ਦਰਜ ਹੋ ਜਾਂਦੀ ਆ ਤੇ ਆ ਬੋਨੀ ਵਰਗਿਆਂ ਦੀ ਜ਼ਰੂਰਤ ਨਹੀਂ ਪੈਣੀ ਅਜਨਾਲੇ ਵਾਲੇ ਏਰੀਏ 'ਚ। ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੇ ਵਿੱਚ ਬੜੀ ਵੱਡੀ ਠੇਸ ਪਹੁੰਚਾਤੀ ਹੈ। ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਹੈ ਕਿ ਸਿੱਖ ਸੰਗਤੋ, ਇਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜਿਹੜਾ ਬੋਨੀ ਆ, ਜਿਹੜਾ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਤੇ ਹੁਣ ਭਾਜਪਾ ਦੇ ਵਿੱਚ ਗਿਆ ਹੈ, ਕਿਉਂਕਿ ਭਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕ੍ਰਿਸਚਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋਟਾ ਜਿਹਾ ਸਿੱਖ ਬੱਚਾ ਹੈ ਤੇ ਈਸਾਈ ਧਰਮ ਸਭ ਤੋਂ ਵੱਡਾ ਧਰਮ ਹੈ।
ਸੀਂਢਲ
ਸਤਿਗੁਰਾਂ ਦੇ ਬਚਨ ਆਉਂਦੇ ਨੇ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਹਰ ਥਾਂ ਤੇ ਸਤਿਗੁਰਾਂ ਨੇ ਰੱਖੀ। ਜੇ ਕਸ਼ਮੀਰ ਦੇ ਪੰਡਤ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਉੱਥੇ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਚਰਨਾਂ 'ਚ ਆਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ, ਤੇ ਸਤਿਗੁਰਾਂ ਨੇ ਉਹਨਾਂ ਦੀ ਬਾਂਹ ਫੜੀ, ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ। ਪਰ ਇਹ ਮੈਂ ਬੋਨੀ ਨੂੰ ਕਹਿ ਦੇਵਾਂ ਕਿ ਤੇਰਾ ਘਰ ਸਿੱਖਾਂ ਦੇ ਘਰ ਜਨਮ ਹੋਇਆ ਸੀ, ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁਸਲਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ। ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ SSP ਦਿਹਾਤੀ ਤੇ ਚੋਣ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ, ਪੁਤਲਾ ਤਾਂ ਸਾੜਿਆ ਚੱਲਿਆ ਵਾ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੁਚੇਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤ ਬੋਲਦਾ ਹੈ, ਉਹਦੇ ਤੇ ਤੁਰੰਤ FIR ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਧਰੋਂ ਉਹ ਚੋਣ ਲੜ ਰਿਹਾ ਹੈ, ਉਹਦੀ ਬਿਲਕੁਲ ਰਿਜੈਕਟ ਕਰ ਦੇਣੀ ਚਾਹੀਦੀ ਹੈ। ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ।
ਵੜਿੰਗ ਵੱਲੋਂ ਵੀ ਮਾਫੀ ਮੰਗੀ ਔਰ ਬੋਨੀ ਵੱਲੋਂ ਵੀ ਮਾਫੀ ਮੰਗੀ ਗਈ ਉਹਨਾਂ ਵੱਲੋਂ, ਕੀ ਕਹਿਣਾ ਚਾਹੋਗੇ?
ਵੇਖੋ ਕਿ ਮਾਫੀ ਤੇ ਤਾਂ ਹੀ ਮੰਗੀ ਹੈ, ਗਲਤੀ ਕੀਤੀ ਹੈ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੋਣ ਕਮਿਸ਼ਨ ਦੇ ਬਾਰੇ ਬਰਖਲਾਫ ਬੋਲੀਏ, ਬਰਖਲਾਫ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ, ਕਦੀ ਮਾਫੀ ਨਹੀਂ ਮਿਲੇਗੀ। ਸਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ।
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਂਦਾ ਹੈ ਕਿ ਵੀ ਜੇ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ।
ਨਹੀਂ ਨਹੀਂ, ਉਹ ਤੇ ਦੱਸਣ ਦੀ ਲੋੜ ਨਹੀਂ, ਉਹਨੂੰ ਉਸੇ ਵੇਲੇ ਫੌਜਾਂ ਭੇਜੀਆਂ ਜਾਂਦੀਆਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਉਹਦੀਆਂ ਯਾਨੀ ਕਿ ਬਾਹਾਂ ਬੰਨ੍ਹ ਕੇ ਤੇ ਉਹਨੂੰ ਗੱਡੀ 'ਚ ਲੱਦ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨ੍ਹਿਆ ਜਾਂਦਾ। ਰਾਜਾ ਵੜਿੰਗ ਦੀ ਘਰਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਬਣਦੀਆਂ ਧਾਰਮਿਕ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ। ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ, ਸਾਨੂੰ ਸੜਕ ਦੇ ਕੋਲ ਪ੍ਰਸ਼ਾਸਨ ਦੇ ਕੋਲ FIR ਦਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ। ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ, ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ SSP ਦਿਹਾਤੀ ਨੂੰ ਦਰਖਾਸਤ ਚੋਣ ਕਮਿਸ਼ਨ ਨੂੰ ਵੀ ਦੇ ਰਹੇ ਹਾਂ ਕਿ ਇਸ ਬੰਦਿਆਂ ਦੇ ਉੱਪਰ ਬਣਦੀ ਤੁਰੰਤ ਕਾਰਵਾਈ ਕੀਤੀ ਜਾਵੇ। ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਭਾਵੇਂ ਉਹਦੀ ਕੋਠੀ ਦੇ ਅਗਾੜੀ ਵੀ ਸਾਨੂੰ ਮੋਰਚਾ ਅਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ, ਮੋਰਚਾ ਜ਼ਰੂਰ ਲਾਵਾਂਗੇ।
ਇਸ ਮਾਮਲੇ ਬਾਰੇ ਐਸਜੀਪੀਸੀ ਕਹਿੰਦੇ ਅਸੀਂ ਸਤਿਕਾਰ ਕਮੇਟੀ ਬਣਾਵਾਂਗੇ, ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਅੱਗੇ ਵਾਸਤੇ ਹੋਵੇਗਾ।
ਉਹ ਅਜੇ ਸਤਿਕਾਰ ਕਮੇਟੀ ਦੇ ਸਿੰਘ ਵਾ, ਉਹਨਾਂ ਕੋਲ ਭਰਤੀ ਨਹੀਂ ਹੋਏ। ਜਿਹੜੇ ਪਹਿਲੇ ਭਰਤੀ ਹੋਏ ਆ ਉਹ ਤੇ ਮੈਂਬਰਾਂ ਦੇ ਘਰਾਂ 'ਚ ਜਾ ਕੇ ਕੰਮ ਕਰਨ ਦਾ ਆ। ਹਾਂਜੀ, ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ, ਉਹ ਅੱਜ ਮੈਂਬਰ ਵੀ, ਜਿਹੜਾ ਮੈਂਬਰ ਦਾ ਫਰਜ਼ ਵਾ ਵੋਟਾਂ ਨਹੀਂ ਮੰਗਣੀਆਂ, ਮੈਂਬਰ ਦਾ ਫਰਜ਼ ਵਾ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ ਵਿੱਚ ਡਿਊਟੀਆਂ ਲਾਉਣੀਆਂ। ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਦੇ ਆ। ਆਹ ਥੋੜ੍ਹੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ, ਜਹਾਂਗੀਰ, ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਣ ਦਾ ਆ ਕਿ ਆਜੋ ਅਕਾਲੀ ਦਲ ਦੇ ਦੁਬਾਰਾ ਆਜੋ ਤੁਸੀਂ, ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ, ਤੁਸੀਂ ਬੇਅਦਬੀਆਂ ਕੀਤੀਆਂ, ਬੇਅਦਬੀਆਂ ਕਰਵਾਈਆਂ ਨੇ। ਕਿਉਂਕਿ ਇਹ ਬੇਅਦਬੀ ਅੱਜ ਨਵੀਂ ਨਹੀਂ ਹੋਈ। 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜ੍ਹੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੋਂ ਕੈਨੇਡਾ ਭੇਜੇ ਗਏ। ਕਿਹਨਾਂ ਨੇ ਭੇਜੇ? ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ, ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ, ਇਹ ਸ਼੍ਰੋਮਣੀ ਕਮੇਟੀ ਨੇ ਭੇਜੇ ਆ, ਵਿਜੇ ਸਿੰਘ ਸਕੱਤਰ ਵਰਗਿਆਂ ਨੇ ਭੇਜੇ ਆ। ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੰਟੇਨਰ ਰਾਹੀਂ ਗਿਆ ਕਿ ਉਹ ਬੇਅਦਬੀ ਨਹੀਂ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਾਜ਼ਰ ਨਾ ਹੋਣ, ਸਾਡੀ ਕਿਤੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲ ਤਖਤ ਸੱਦਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਲੈ ਗਏ ਜੇ। ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਹੁਣ ਕੌਣ ਸੱਦੂਗਾ? ਸ੍ਰੀ ਅਕਾਲ ਤਖਤ ਸਾਹਿਬ ਖੁਦ ਤੇ ਆਪ ਨਹੀਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ, ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ?
ਲੱਗਦਾ ਕਿ ਸਿਆਸਤ ਵਿੱਚ ਧਰਮ ਦੀ ਦਖਲ ਜ਼ਰੂਰੀ ਹੈ?
ਹਾਂਜੀ,
ਸਿਆਸਤ ਵਿੱਚ ਧਰਮ ਜ਼ਰੂਰੀ ਹੈ?
ਨਹੀਂ ਨਹੀਂ, ਜਿਹੜੀ ਜ਼ਰੂਰੀ ਆ, ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ। ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ, ਜਿਹਦੇ ਕਰਕੇ ਜਿਉਂਦੇ ਅਸੀਂ।
ਧਰਮ ਬਿਨਾਂ ਨਾ ਰਾਜ
ਧਰਮ ਬਿਨਾਂ ਨਾ ਰਾਜ ਨਾ ਚੱਲੇ, ਇਹ ਧਰਮ ਤੋਂ ਬਿਨਾਂ ਰਾਜ ਨਹੀਂ ਚੱਲਦੇ। ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਕੇ ਤੇ ਦੂਜਿਆਂ ਨੂੰ ਖੁਸ਼ ਕਰ ਰਹੇ।
ਬੋਨੀ ਵੱਲੋਂ ਬਾਅਦ ਚੋਂ ਬਿਆਨ ਆਇਆ ਵੀ ਅਕਾਲ ਤਖਤ ਸਾਹਿਬ ਮੈਨੂੰ ਬੁਲਾ ਕੇ ਜੋ ਸਜ਼ਾ ਦੇਣੀ ਹੋਊਗੀ ਮੈਨੂੰ ਮਨਜ਼ੂਰ ਹੈ, ਉਹ ਤੁਸੀਂ ਐਗਰੀ ਹੋ ਨਾ?
ਵੇਖੋ ਜੀ, ਇਹਨਾਂ ਨੇ ਸੁੱਚਾ ਸਹੁੰ ਜਿਹੜਾ ਲੁੱਚਾ ਗੁਰਦਾਸਪੁਰ ਵੱਲ ਦਾ, ਕਿਉਂਕਿ ਉਹਨੇ ਲਿੱਦ ਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਆ ਉਹਦੇ, ਫੜੇ ਗਏ ਆ, ਆ ਗਿਆ ਸਭ ਕੁਝ ਸਾਹਮਣੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਇਦਾਂ ਇਹ ਜਿਹੜੇ ਲੋਕ ਵਾ, ਇਹ ਕਿਉਂਕਿ ਇਹਨਾਂ ਨਾਲ ਸਾਰਾ ਆਪਸ ਵਿੱਚ ਭਾਜਪਾ ਤੇ ਜਿਹੜੇ ਇੱਥੋਂ ਦੇ ਲੋਕ ਨੁਮਾਇੰਦੇ ਬੈਠੇ ਨੇ, ਇਹਨਾਂ ਦੀ ਇੱਕੋ ਗੱਲ ਵਾ।
ਹਾਂ, ਸਹੀ ਗੱਲ ਆ।
ਕਾਰਨ ਕੀ ਸਮਝਦੇ, ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ, ਬਾਅਦ ਚੋਂ ਮਾਫੀ ਮੰਗ ਕੇ ਬਹਿ ਜਾਂਦੇ, ਕੀ ਲੱਗਦਾ ਕੀ?
ਉਹੀ ਗੱਲ ਇਹੋ ਹੀ ਹੋ ਗਈ ਆ, ਸਾਨੂੰ ਛੇੜਦੇ ਆ ਕਿ ਕਿਤੇ ਸੌਂ ਨਹੀਂ ਗਏ। ਉਹਨਾਂ ਨੂੰ ਵੀ ਪਤਾ ਜਾਗਦੇ ਆ। ਬੱਤੀਆਂ ਦੰਦਾਂ ਦੇ ਵਿੱਚੋਂ ਅਜੇ ਤੋਪ ਦਾ ਗੋਲਾ ਜਿਹੜਾ ਵਾ ਮਿਸ ਹੋ ਸਕਦਾ, ਉਹ ਜਿੱਥੇ ਸੁੱਟਣਾ ਹੋਵੇ ਤਾਂ ਉੱਥੇ ਨਹੀਂ ਡਿੱਗਦਾ, ਪਰ ਇਹ ਜਿਹੜੇ ਬੱਤੀਆਂ ਦੰਦਾਂ 'ਚੋਂ ਬੋਲ ਨਿਕਲ ਰਹੇ ਆ, ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾਂ 'ਚੋਂ ਨਿਕਲੇ ਹੋਏ ਬੋਲ।
ਬਿਲਕੁਲ ਵਾਹਿਗੁਰੂ।
ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਅੱਜ ਸਾਡਾ ਇੱਕ ਤੇ ਉਹਦਾ ਪੁਤਲਾ ਸਾੜਿਆ ਜਾਣਾ ਇੱਥੇ, ਦੂਜਾ ਅਸੀਂ ਚੋਣ ਕਮਿਸ਼ਨਰ ਤੇ ਐਸਐਸਪੀ ਦਿਹਾਤੀ ਨੂੰ ਦਰਖਾਸਤ ਦੇਣ ਲੱਗੇ ਆ ਕਿ ਇਹਦੇ ਉੱਤੇ ਬਣਦੀ FIR ਦਰਜ ਕੀਤੀ ਜਾਵੇ।
ਜੇ ਨਾ ਕਾਰਵਾਈ ਹੁੰਦੀ ਤਾਂ ਨੈਕਸਟ
ਤੇ ਫਿਰ ਅਸੀਂ ਚੱਲ ਗਏ ਕਿਤੇ। ਅਵਲ ਤੇ ਸਾਨੂੰ ਭਰੋਸਾ ਬਾਬਾ ਦੀਪ ਸਿੰਘ ਖੰਡੇ ਵਾਲੇ ਨੇ ਸਾਡੀ ਡਿਊਟੀ ਲਾਈ ਆ, ਉਹਦੇ ਨਾਂ ਤੇ ਸਤਿਕਾਰ ਕਮੇਟੀ ਆ, ਉਹ ਬਿਰਧ ਬਾਣੇ ਦੀ ਲਾਜ ਰੱਖਦਾ ਜ਼ਰੂਰ।
ਵਾਹਿਗੁਰੂ।
ਇੱਥੇ ਸੂਰੀ ਵਰਗਿਆਂ ਦੇ ਜਿੰਨੇ ਪਰਚੇ ਦਾ ਤੁਹਾਨੂੰ ਪਤਾ ਹੀ ਆ, ਤੁਰੀ ਦਾ ਸੀ ਤੇ ਮਾਰ ਵਰਤ ਜਾਂਦੇ ਸੀ, ਪ੍ਰਸ਼ਾਸਨ ਨੇ ਆਟੋਮੈਟਿਕ ਪਰਚਾ ਦਰਜ ਕਰ ਦੇਣਾ। ਉਹਨਾਂ ਨੂੰ ਪਤਾ ਵਾ ਕਿ ਸਤਿਕਾਰ ਕਮੇਟੀ ਜਿੱਥੇ ਬਹਿ ਗਈ ਉੱਠਦੀ ਨਹੀਂ ਆ, ਇਹ ਵਿਕਾਊ ਨਹੀਂ ਹੈਗੀ। ਤੇ ਗੁਰੂ ਸਾਹਿਬ ਕਿਰਪਾ ਕਰੇ, ਸੱਚ ਤੇ ਪਹਿਰਾ ਦੇਵਾਂਗੇ, ਜਿੰਨਾ ਕੁ ਗੁਰੂ ਨੇ ਬਲ ਦਿੱਤਾ ਵਰਤਾਂਗੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।